ਆਪਣੀ ਪ੍ਰੈਸ਼ਰ ਵਾਲੀ ਬੋਟਲ ਆ ਦੇਖੋ, ਇਹਦੇ ਵਿੱਚ ਪਹਿਲਾਂ ਆਪਾਂ ਪਾਣੀ ਪਾਵਾਂਗੇ। ਇਹ ਆਪਣਾ ਪਾਣੀ ਡੁੱਲ ਰਿਹਾ, ਇਸ ਕਰਕੇ ਇਹਨੂੰ ਆਪਾਂ ਇਹਦੇ ਵਿੱਚ ਰੱਖ ਲਾਂਗੇ। ਇਹਦੇ ਵਿੱਚ ਮੈਂ ਕੋਕੋਨਟ ਆਇਲ ਪਾਇਆ ਹੈਗਾ, ਈਜੀ ਪਾਈ ਆ, ਸਰਫ ਪਾਈ ਆ, ਕਿਸੇ ਵੀ ਤਰ੍ਹਾਂ ਦਾ ਸ਼ੈਂਪੂ ਪਾ ਸਕਦੇ ਹਾਂ। ਇਸ ਤੋਂ ਇਲਾਵਾ ਇਹਦੇ ਵਿੱਚ ਆਪਾਂ ਕੈਮੀਕਲ ਵੀ ਮਿਕਸ ਕਰ ਸਕਦੇ। ਕੈਮੀਕਲ ਹੈ ਜਿਹੜਾ ਉਹ ਜਰ ਨੂੰ ਜਾਂ ਕਿਸੇ ਵੀ ਤਰ੍ਹਾਂ ਦੀ ਡਸਟ ਨੂੰ ਪੱਟ ਦੇਗਾ। ਹੁਣ ਇਸ ਨੂੰ ਆਪਾਂ ਲਗਾਉਣ ਦੇ ਲਈ ਇੱਦਾਂ ਦੇਖੋ
ਕਲਿੱਪ।
ਢੱਕਣ ਲਗਾ ਦਾਂਗੇ। ਇਹ ਆਪਣਾ ਜੀ ਸਾਰਾ ਮਟੀਰੀਅਲ ਬਣ ਕੇ ਬਿਲਕੁਲ ਤਿਆਰ ਆ। ਇਸ ਨੂੰ ਖੋਲ੍ਹਣ ਦੇ ਲਈ ਇੱਦਾਂ ਪ੍ਰੈਸ਼ਰ ਬਣਾ ਕੇ ਇਹਨੂੰ ਆਪਾਂ ਦੇਖੋ ਜੀ ਇੱਦਾਂ ਖੋਲ੍ਹ ਕੇ ਆਹ ਦੇਖਿਓ ਜੀ, ਇਸ ਤਰ੍ਹਾਂ ਆਪਾਂ ਹਲਕਾ ਹਲਕਾ ਇਹਦੇ 'ਤੇ ਪਾ ਕੇ ਇਹ ਸਾਰੇ ਘੋਲ ਨੂੰ ਆਪਾਂ ਜਿਹੜੀ ਸਰਫ ਵਗੈਰਾ ਮਿਕਸ ਕੀਤੀ ਹੈ, ਇਹਨੂੰ ਆਪਾਂ ਦਸ ਮਿੰਟ ਰੱਖਣਾ। ਇਹਨੂੰ ਹਿਲਾ ਲਓ ਕਿਉਂਕਿ ਇਹਦੇ ਵਿੱਚ ਝੱਗ ਜੰਮ ਜਾਂਦੀ ਹੈ ਅੱਗੇ। ਆਹ ਦੇਖੋ, ਇਹ ਬੋਟਲ ਮੈਂ ਘਰੇ ਤਿਆਰ ਕੀਤੀ ਹੈ ਜੀ, ਤੁਸੀਂ ਵੀ ਕਰ ਸਕਦੇ ਹੋ। ਸਿੰਪਲ ਬੋਟਲ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਪ੍ਰੈਸ਼ਰ ਵਾਲਾ ਢੱਕਣ ਲਾ ਦੇ ਇੱਦਾਂ ਕਰਕੇ। ਜੇ ਤੁਹਾਨੂੰ ਔਖਾ ਲੱਗ ਰਿਹਾ ਤਾਂ ਤੁਸੀਂ ਕੱਪੜੇ ਨਾਲ ਵੀ ਸਾਫ਼ ਕਰ ਸਕਦੇ ਹੋ, ਕਿਉਂਕਿ ਪ੍ਰੈਸ਼ਰ ਵਾਲਾ ਜ਼ੋਰ ਬਹੁਤ ਲੱਗ ਰਿਹਾ ਹੈਗਾ। ਇਹਦੇ ਵਿੱਚ ਥੋੜ੍ਹੀ ਝੱਗ ਜ਼ਿਆਦਾ ਜੀ, ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ। ਤੁਹਾਨੂੰ ਔਖਾ ਲੱਗ ਰਿਹਾ ਹੋਵੇਗਾ ਤਾਂ ਕਰਕੇ ਆਪਾਂ ਇਸ ਤਰ੍ਹਾਂ ਇਹਨੂੰ ਆਪਾਂ ਦਸ ਮਿੰਟ ਰੱਖਣਾ ਜੀ ਪੂਰਾ। ਜਦੋਂ ਬਿਲਕੁਲ ਸਾਫ਼ ਹੋ ਗਿਆ, ਕਲੀਨ ਹੋ ਗਿਆ, ਉਦੋਂ ਆਪਾਂ ਇਹਨੂੰ ਧੋਵਾਂਗੇ। ਹਜੇ ਕੁਛ ਨਹੀਂ ਕਰਨਾ ਕਿਉਂਕਿ ਇਹ ਤਾਂ ਸਿਰਫ ਹਜੇ ਆਪਣਾ ਡਸਟਿੰਗ ਪੱਟਣ ਲਈ ਵੇ ਹੈਗਾ। ਇਸ ਤੋਂ ਇਲਾਵਾ ਆਹ ਦੇਖੋ ਜੀ, ਮੈਂ ਲਾਈਟ ਵੀ ਆਪਣੇ ਤਰੀਕੇ ਨਾਲ ਲਾਈ ਹੈ। ਤੁਸੀਂ ਵੀ ਕਿਸੇ ਵੀ ਤਰ੍ਹਾਂ ਦਾ ਜੁਗਾੜ ਲਾ ਸਕਦੇ ਹੋ, ਬਹੁਤ ਸਿੰਪਲ ਵੇ ਹੈ। ਇਹ ਬਹੁਤ ਸੋਹਣੀ ਲੱਗਦੀ ਹੈ ਰਾਤ ਟਾਈਮ, ਤੁਸੀਂ ਵੀ ਲਗਾ ਸਕਦੇ ਹੋ। Thank you. ਉਹਦੇ ਨਾਲ ਟਰੈਕਟਰ ਆਪਣਾ ਬਿਲਕੁਲ ਇੱਕ ਸਾਈਡ ਜਮਾ ਸਾਫ਼ ਹੋ ਗਈ। ਆਹ ਦੇਖੋ ਕਿੰਨੀ ਡਸਟਿੰਗ ਲੈ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਬਹੁਤ ਸਿੰਪਲ ਵੇ ਹੈ ਜਰ ਲਾਉਣ ਦਾ। ਜੰਗ ਕਿਸੇ ਵੀ ਤਰ੍ਹਾਂ ਦੀ ਜੰਗ ਆਪਣੇ ਟਰੈਕਟਰ ਨੂੰ ਲੱਗ ਜਾਂਦੀ ਤਾਂ ਤੁਸੀਂ ਇਸ ਵੇ ਨਾਲ ਲਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਵੀਡੀਓ ਨਾਲ ਗਹਿਰਾਈ ਨਾਲ ਕਿੰਨਾ ਸੁੰਦਰ ਹੋ ਗਿਆ। ਪਹਿਲਾਂ ਵਾਲਾ ਟਾਇਰ ਦੇਖੋ ਤੇ ਨਾਲੇ ਇੱਧਰਲਾ ਦੇਖੋ, ਕਿੰਨਾ ਫਰਕ ਡਿਫਰੈਂਟ ਹੈ।